ਸਤਿ ਸ੍ਰੀ ਅਕਾਲ ਜੀ, ਆਪਾਂ ਪਹੁੰਚੇ ਹੋਏ ਹਾਂ ਪਿੰਡ ਬੱਜੋਆਣਾ, ਅਠਾਈ ਤਰੀਕ ਜਨਵਰੀ ਦੋ ਹਜ਼ਾਰ ਪੱਚੀ। ਅੱਜ ਬੱਜੋਆਣਾ ਦੇ ਗੁਰਦੁਆਰਾ ਸਾਹਿਬ ਵਿੱਚ ਮੁਫਤ ਅੱਖਾਂ ਦਾ ਕੈਂਪ ਲੱਗਿਆ ਹੋਇਆ ਹੈ। ਐਡਵੋਕੇਟ ਹਰਦੀਪ ਸਿੰਘ ਗਿੱਲ ਸੇਵਾ ਸੁਸਾਇਟੀ, ਜੋ ਕਿ ਮੁੱਖ ਫਲੈਕਸ ਬੋਰਡ ਤੇ ਵੀ ਲਿਖਿਆ ਹੋਇਆ ਹੈ, ਸਰਬ ਸੁੱਖ ਸੇਵਾ ਸੁਸਾਇਟੀ ਬ- ਬਠਿੰਡਾ, ਤੇ ਇਹਨਾਂ ਵੱਲੋਂ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਕੈਂਪ ਲਗਾਇਆ ਗਿਆ ਆਪਣੇ ਗੁਰਦੁਆਰਾ ਸਾਹਿਬ ਵਿੱਚ। ਸੋ ਦਿਖਾਉਣੇ ਆ ਤੁਹਾਨੂੰ ਆਪਾਂ ਕਾਰਵਾਈ, ਅੰਦਰ ਵੀ ਆਪਾਂ ਦਿਖਾਉਣੇ ਆ। ਇਸ ਕੈਂਪ ਤਹਿਤ ਮਰੀਜ਼ਾਂ ਦੇ ਮਰੀਜ਼ਾਂ ਦੇ ਲੈਂਚ ਵੀ ਪਾਏ ਜਾਣਗੇ ਤੇ ਆਪਰੇਸ਼ਨ ਵਾਲੇ ਲੋੜਵੰਦ ਮਰੀਜ਼ਾਂ ਦੇ ਅੱਖਾਂ ਦਾ ਆਪਰੇਸ਼ਨ ਵੀ ਕੀਤਾ ਜਾਏਗਾ। ਦੇਖੋ, ਆਧੁਨਿਕ ਮਸ਼ੀਨਾਂ ਨਾਲ ਇੱਥੇ ਚੈੱਕਅਪ ਹੋ ਰਿਹਾ ਹੈਗਾ। ਬਿਲਕੁਲ ਫ੍ਰੀ ਕੈਂਪ ਹੈ, ਫ੍ਰੀ ਐਨਕਾਂ ਵੰਡੀਆਂ ਜਾ ਰਹੀਆਂ ਨੇ। ਦੇਖੋ, ਪਿੰਡ ਬੱਜੋਆਣਾ ਦੇ ਨਿਵਾਸੀ ਵੱਧ ਤੋਂ ਵੱਧ ਲਾਹਾ ਲੈ ਰਹੇ ਨੇ। ਪਿੰਡ ਵਾਸੀਆਂ ਵੱਲੋਂ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ ਹੈ, ਜੋ ਇਹ ਅੱਖਾਂ ਦਾ ਕੈਂਪ ਲੱਗਿਆ ਹੋਇਆ ਹੈ ਤੇ ਪਿੰਡ ਵਾਸੀ ਵੱਧ ਤੋਂ ਵੱਧ ਇਹਦਾ ਲਾਹਾ ਲੈ ਰਹੇ ਨੇ। ਮੁਫਤ ਅੱਖਾਂ ਦਾ ਚੈੱਕਅਪ, ਦਵਾਈਆਂ, ਐਨਕਾਂ ਫ੍ਰੀ ਵੰਡੀਆਂ ਜਾ ਰਹੀਆਂ ਨੇ ਇਸ ਤਹਿਤ। ਸਿੱਧੂ ਪਰਿਵਾਰ ਵੱਲੋਂ ਇਹ ਕੈਂਪ ਲਗਾਇਆ ਗਿਆ ਗਾ ਤੇ ਹਾਂਜੀ, ਦੇਖ ਲਓ, ਇੱਥੇ ਕਾਰਵਾਈ ਚੱਲ ਚੱਲ ਰਹੀ ਹੈ ਪਰਚੀਆਂ ਦੀ।
ਮੇਰੇ ਲਿਖ ਦਿਓ।
ਕਿੰਨੇ ਜੀ?
ਪਚੱਤਰ ਅੱਠ ਕਰਨੇ।
ਪਚੱਤਰ ਅੱਠ ਸੌ ਇਕਾਨਵੇਂ।
ਸੱਠ ਨੌ ਸੌ ਛੱਬੀ।
ਦੇਖੋ ਜੀ, ਸਿੱਧੂ ਪਰਿਵਾਰ ਹਿੰਮਤ ਸਿੰਘ ਸਿੱਧੂ ਵੱਲੋਂ ਐਡਵੋਕੇਟ ਹਰਦੀਪ ਸਿੰਘ ਗਿੱਲ ਸਰਬ ਸੁੱਖ ਸੇਵਾ ਸੁਸਾਇਟੀ ਬਠਿੰਡਾ ਵੱਲੋਂ ਇਹ ਕੈਂਪ ਲਗਾਇਆ ਗਿਆ। ਬਹੁਤ ਵਧੀਆ ਉਪਰਾਲਾ ਗਾ। ਇਸ ਤਹਿਤ ਬਹੁਤ ਸਾਰੇ ਨਿਵਾਸੀਆਂ ਨੂੰ ਸੁੱਖ ਪ੍ਰਾਪਤ ਹੋਊਗਾ ਤੇ ਉਹਨਾਂ ਦੀ ਸਹਾਇਤਾ ਹੋਊਗੀ। ਧੰਨਵਾਦ ਜੀ।